ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਅੱਜ ਲੱਗੇ ਇੱਥੇ ਪੱਥਰ ਲਾਉਣ ਸੀਮੈਂਟ 'ਚ। ਅੱਜ ਇਹਦਾ ਨੰਬਰ ਲੱਗਿਆ।
ਬਹੁਤ ਦਿਨਾਂ ਬਾਅਦ।
ਲਾਲ ਰੂੜੀ ਪਾ ਕੇ, ਬਜਰੀ ਰਲਾ ਕੇ, ਸੀਮੈਂਟ ਪਾ ਕੇ, ਮੈਂ ਕਿਹਾ ਵੀ ਚੱਲ ਲਾ ਦਈਏ ਉਰੇ। ਅੱਜ ਇਹਦਾ ਨੰਬਰ ਆਇਆ। ਬਾਕੀ ਦੇਖਦੇ ਆ। ਕਹੀ ਲਿਆ ਕਿੱਥੇ ਆ?
ਕਿਹੜੀ ਜੀ?
ਉਹ ਕਹੀ ਚੱਕ ਲਿਆ। ਉਹੀ? ਹਾਂ। ਲਿਆ ਕੇ ਇਹਨੂੰ ਪੱਧਰਾ ਜਿਹਾ ਕਰਕੇ ਬਜਰੀ ਸਿੱਟ ਦਈਏ, ਲਿਆ। ਲਾਲ ਰੂੜੀ ਸਿੱਟ।
ਕੀ ਕਰਨਾ ਹੈ? ਸੀਮੈਂਟ ਰਲਾ ਲਿਆ ਹੈ ਜੀ, ਸੀਮੈਂਟ, ਬਜਰੀ। ਹਾਂਜੀ।
ਤਿੰਨ ਕੁ ਤਸਲੇ ਬਜਰੀ ਦੇ, ਤਿੰਨ ਕੁ ਸੀਮੈਂਟ ਦੇ, ਦੇਖਦੇ ਸਰ ਜਾਂਦਾ ਕਿ ਨਹੀਂ।
ਸਰਨਾ ਤਾਂ ਚਾਹੀਦਾ, ਇੱਕੇ ਲਾਈਨ ਲਾਉਣੀ ਆ ਹਲ ਤਾਂ।
ਹਾਂ, ਜੇ ਘਟ ਗਿਆ ਫਿਰ ਪਿਆ ਹੋਰ।
ਇੱਕ ਲਈ ਤਾਂ ਸਰ ਜਾਣਾ।
ਸਰ ਗਿਆ ਤਾਂ ਚੰਗੀ ਗੱਲ ਆ। ਨਾਲੇ ਪਾਰਕ ਦੀ ਸਫਾਈ ਵੀ ਕਰੋ ਭਾਈ, ਜਿਹੜਾ ਲਾਇਆ।
ਕਰ ਦਿੰਦੇ ਆ, ਮਾੜਾ ਮੋਟਾ ਹੀ ਕੱਖ ਆ।
ਮਾੜਾ ਮੋਟਾ ਹੀ ਆ ਬਸ, ਇੱਕ ਦੋ ਕੁ ਡੱਕੇ ਨੇ।
ਨਾ ਦਿਖ, ਐਂ ਤਾਂ ਖਾਸੇ ਆ। ਕਰਦੇ ਆ ਅੱਜ। ਕਰੂੰਗਾ ਹੁਣ, ਅੱਜ ਕਰੂੰਗਾ।
ਚੱਲ ਦੇਖ ਲੈਣਾ ਕੋਈ ਨੀ।
ਠੀਕ ਹੈ, ਦੇਖ ਲਿਓ।
ਕਿਉਂਕਿ ਚੀਤੇ ਨੂੰ ਫੜਾ ਦੇਣਾ ਜਿਹੜਾ ਕਰਦਾ।
ਕੋਈ ਨਹੀਂ।
ਤੇਰਾ ਚ ਰੌਲਾ ਪਿਆ ਵਾ।
ਕਿੱਥੇ?
ਤਾਇਆ ਕਹਿੰਦਾ ਨਹੀਂ ਤਾਂ।
ਹਾਂਜੀ।
ਵੀ ਦੇਖਿਆ।
ਅੱਛਾ, ਹਾਂ। ਤਾਇਆ ਕੱਖ ਵੱਢਣ ਗਿਆ, ਮੈਂ ਕਿਹਾ ਤਾਈ ਦੇਖ ਕੇ ਜਾਇਓ, ਕਿਤੇ ਰਸਤੇ 'ਚ ਮਿਲ ਜਵੇ। ਘੇਰੀ ਖੜਾ ਹੋਵੇ ਹੈ।
ਉਹਨੂੰ ਤਾਂ ਫੋਨ ਕਰਦੀ ਤਾਈ ਨੂੰ, ਕਹ ਜੇ ਘੇਰ ਲਿਆ। ਦਰਖਤ 'ਤੇ ਚੜ੍ਹਦੀ ਹੈ।
ਹੈਂ?
ਤੇ ਦਰਖਤ 'ਤੇ ਚੜ੍ਹਦੀ।
ਹਾਂ, ਦਰਖਤ ਤੇ ਤਾਂ ਕਿਆ ਚੜ੍ਹੇ ਦਾ ਫਾਇਦਾ ਤਾਇਆ ਜੀ ਨੂੰ। ਉਹਨੇ ਚੜ੍ਹ ਜਾਣਾ।
ਉਹਨੇ ਪਹਿਲਾਂ ਚੜ੍ਹ ਜਾਣਾ।
ਹਾਂ, ਉਹ ਤਾਂ ਪਹਿਲਾਂ ਉੱਪਰ ਬੈਠਾ ਹੋਣਾ, ਕਹਿੰਦਾ ਹੋਣਾ, "ਆ ਜਾਓ, ਆ ਜਾਓ।"
ਚੱਲ ਦੇਖਦੇ ਕੋਈ ਨਹੀਂ।
ਇੰਨਾ ਬੰਦੇ ਨੂੰ ਨਹੀਂ ਉਹ ਖਾਂਦਾ ਇੰਨਾ।
ਉਹ ਤੇਰੇ ਕੁੱਤਾ ਖਾਣਾ ਹੀ ਆ ਫਿਰ।
ਹਾਂ, ਪਰ ਇਹ ਵੀ ਗੱਲ ਹੈ, ਵੈਸੇ ਤਾਂ ਉਹ ਕੁੱਤੇ ਬਿੱਲੀਆਂ ਜਿਹੇ ਨੂੰ ਹੀ ਖਾਂਦਾ। ਬਾਕੀ ਕਿਆ ਪਤਾ ਭਾਈ, ਜਾਨਵਰ ਆ।
ਉਹ ਬਿੱਲੀ ਨੂੰ ਹੀ ਕਹੀ ਜਾਂਦੇ ਸਾਰੇ।
ਇਹ ਵੀ ਗੱਲ ਆ।
ਜਿੰਨਾ ਚਿਰ ਆਪ ਨੂੰ ਨਹੀਂ ਟੱਕਰਦਾ, ਓਨਾ ਚਿਰ ਥੋੜਾ ਕੋਈ ਸੱਚ ਮੰਨਦਾ ਹੁੰਦਾ।
ਇਹ ਤਾਂ ਗੱਲ ਠੀਕ ਆ। ਜਦ ਤੱਕ ਆਪ ਆਪਣੀਆਂ ਅੱਖਾਂ ਨਾਲ ਨਹੀਂ ਦੇਖਦੇ ਨਾ, ਜਦ ਤੱਕ ਸੱਚ ਨਹੀਂ ਮੰਨਦਾ ਬੰਦਾ।
ਓਨਾ ਚਿਰ ਬੰਦਾ ਜੇ ਹੋਇਆ ਤਾਂ ਵੀ ਨਹੀਂ ਸੱਚ ਮੰਨਣਾ ਅਗਲੇ ਨੇ। ਜਿੰਨਾ ਚਿਰ ਬੰਦੇ ਨੂੰ ਕੁਝ ਨਹੀਂ ਟੱਕਰਦਾ।
ਇਹੀ ਗੱਲ ਹੈ। ਚਲੋ, ਲਿਆਵਾਂ ਪਾਣੀ? ਹਾਂਜੀ, ਬਾਲਟੀ ਭਰਾਂ। ਲੱਗਾ ਭਰਨ, ਚਲੋ ਓਕੇ। ਹਾਂਜੀ, ਲੱਗੇ ਹੁਣ ਲਾਉਣ?
ਹਾਂ, ਬਸ ਆਹ ਪਾਣੀ ਛਿੜਕ ਕੇ।
ਹਾਂਜੀ।
ਬਜਰੀ ਰਲਾਤੀ ਬਸ।
ਠੀਕ ਹੈ।
ਪੱਥਰ ਲਾਉਣੇ ਉੱਪਰ?
ਹਾਂਜੀ, ਹੋਰ ਕਾਤੇ ਇਹ ਸੀਮੈਂਟ ਪਾਉਣ ਲੱਗੇ ਆ?
ਚੱਲ ਦੇਖਦੇ ਜੇ ਲੋਟ ਆਉਂਗੇ ਤਾਂ ਵੀ।
ਕਾਤੇ?
ਬੜੇ ਆ।
ਪੱਥਰ। ਅੱਛਾ, ਫਿਰ ਛੋਟੇ ਵਾਲੇ ਲਾ ਦਿੰਦੇ ਆ ਜਿਹੜੇ ਉਹ ਪਏ ਆ।
ਉਹ ਪਏ ਜਿਹੜੇ, ਉਹ ਲੱਗ ਜਾਣੇ ਨਹੀਂ। ਚਲੋ ਦੇਖੋ ਫਿਰ। ਲਿਆਇਆ ਜੀ। ਤੁਸੀਂ ਕਹਿੰਦੇ ਤੇ ਲੱਗਣੇ ਨਹੀਂ ਹੈ ਬਾਪੂ ਜੀ, ਲੱਗ ਗਏ, ਦੇਖ ਲਓ ਫਿਰ।
ਮੈਂ ਕਾਹਤੇ ਕਿਹਾ ਲੱਗਣੇ ਨਹੀਂ?
ਤੁਸੀਂ ਉਹ ਕਿਹਾ ਤਾਂ ਕਿ ਸੀਮਿੰਟ ਤੇ ਟਿਕਣੇ ਨਹੀਂ ਚੰਗੀ ਤਰ੍ਹਾਂ।
ਹੈਂ?
ਤੁਸੀਂ ਉਹ ਕਹਿੰਦੇ ਤੇ ਕਿ ਔਖੇ ਲੱਗਣੇ ਆ। ਨਾਲੇ ਦੋ ਦੋ ਲਾਈਨਾਂ ਲੱਗ ਗਈਆਂ, ਸੋਹਣੇ ਲੱਗਦੇ ਆ ਹੁਣ ਐਨ, ਹੈ ਨਾ? ਲੱਗਦੇ ਤਾਂ ਸੋਹਣੇ ਆ।
ਠੀਕ ਆ।
ਹਾਂਜੀ।
ਇਹਦੇ ਪਰ ਆਪਾਂ ਐਂ ਕਰਾਂਗੇ।
ਹਾਂਜੀ।
ਥੋੜਾ ਜਿਹਾ ਘੋਲੂਆ ਸੁੱਟ ਦਾਂਗੇ ਹੋਰ, ਨੇਰੂ ਲਾ ਕੇ ਵੀ ਉਖੜੇ ਨਾ।
ਠੀਕ ਹੈ।
ਬਜਰੀ ਦੇ ਉੱਪਰ।
ਹਾਂਜੀ।
ਉਹਨੇ ਫਿਰ ਪਕੜ ਲੈਣਾ ਇਹ।
ਠੀਕ ਹੈ।
ਠੀਕ ਆ।
ਠੀਕ ਤਾਂ ਹੈ, ਪਰ ਇਹ ਫਿਰ ਗੰਦੇ ਨਹੀਂ ਹੋ ਜੂਗੇ ਜਿੰਨੇ?
ਇਹ ਟਿਕੇ ਨਹੀਂ ਕਰਦਾ, ਪਲੇਨ ਚੀਜ਼ ਹੈ, ਪਲੇਨ ਚੀਜ਼ ਪਰ ਸੀਮੈਂਟ ਨਹੀਂ ਕਦੇ ਵੀ ਟਿਕੇ ਕਰਦਾ।
ਠੀਕ ਹੈ ਫਿਰ।
ਸੀਮੈਂਟ ਨਾ ਜਿੱਦਾਂ ਰਲਾਇਆ ਉਹ ਘੋਲੂਆ ਪਾ ਕੇ ਦੇਖ ਲਓ, ਉਖੜ ਜੇ ਕਰਦਾ ਉਹ।
ਠੀਕ ਹੈ।
ਇਹਦੇ ਪਰ ਸੀਮੈਂਟ ਨੇ ਨਹੀਂ ਖੜਨਾ ਹੈਗਾ।
ਹਾਂਜੀ।
ਇਹਦੇ ਪਰ ਸੀਮੈਂਟ ਨੇ ਖੜ ਜਾਣਾ, ਜਿਹੜਾ ਨੇਰੂਆ ਪਾਉਣਾ ਆਪਾਂ ਨੇ ਆ ਦੋਲੇ।
ਠੀਕ ਹੈ।
ਆਹ ਚੀਜ਼ ਹੁੰਦੀ ਆ।
ਓਕੇ।
ਬਾਅਦ ਚ ਗਾਡੀਆਂ ਚੁੱਕਦੀ ਸਾਰੀਆਂ।
ਹਾਂਜੀ, ਹਾਂਜੀ। ਲੱਗਦੇ ਤਾਂ ਐਨ ਵਧੀਆ। ਲਿਆਵਾਂ ਸੀਮੈਂਟ ਫਿਰ? ਹਾਂਜੀ।
ਚੱਲ।
ਲਿਆਵਾਂ ਸੀਮੈਂਟ? ਹਾਂਜੀ, ਕਿੱਦਾਂ ਲੱਗਦੇ ਫਿਰ?
ਠੀਕ ਆ।
ਠੀਕ ਆ?
ਹਾਂ, ਇੱਕ ਇੱਕ ਹੇਠਾਂ ਹੋਰ ਲਾ ਦੇ, ਮੈਂ ਕਹਿੰਦਾ
ਹੋਰ ਲਾ ਦਈਏ? ਲਾ ਦਿੰਦੇ ਆ। ਊਂ ਤਾਂ ਸੋਹਣੇ ਲੱਗਦੇ ਆ।
ਐਨ ਬਹੁਤ ਵਧੀਆ।
ਪਾਸ ਆ।
ਹਾਂ।
ਆ ਫਿਰ ਠੀਕ ਆ।
ਹਾਂ, ਚਾਰ ਚੁਫੇਰੇ ਲਾ ਦੇ।
ਠੀਕ ਆ ਜੀ। ਠੀਕ ਹੈ, ਠੀਕ ਹੈ।
ਜੀ, ਜੀ, ਜੀ।
ਮੈਨੂੰ ਲੱਗਦਾ ਲੱਗੇ ਬਾਪੀ ਲਾਉਣ ਛੋਟੇ ਛੋਟੇ।
ਛੋਟੇ ਛੋਟੇ ਜਿਹੇ ਲਿਆਏ, ਦੇਖ ਲੈ।
ਦੇਖੋ ਤਾਂ ਲਾ ਕੇ। ਲੱਗ ਜਾਣੇ। ਛੋਟੇ ਛੋਟੇ ਲੱਗਣੇ ਆ ਪਰ। ਲੱਗਦੇ ਤਾਂ ਬਾਬੀ ਵਧੀਆ, ਛੋਟੇ ਛੋਟੇ ਦੇ ਨਾਲ ਵੀ। ਮੈਂ ਛੋਟੇ ਛੋਟੇ ਨਾਲ ਵੀ ਜ਼ਿਆਦਾ ਵਧੀਆ ਲੱਗਦੇ ਆ।
ਐਨ ਇਕਸਾਰ ਹੋ ਗਏ।
ਨਾਲੇ ਜਿਹੜਾ ਨੀਚੇ ਸੀਮੈਂਟ ਦਾ, ਉਹ ਸੀਮੈਂਟ ਨਹੀਂ ਦਿਖੋ, ਉਹਦੀ ਜਗ੍ਹਾ ਤੇ ਪੱਥਰ ਲੱਗ ਗਏ।
ਹਾਂ, ਹਾਂ। ਠੀਕ।
ਥੋੜੇ ਥੋੜੇ ਨੇੜੇ ਲਾਓ ਬਾਪੂ ਜੀ। ਹਾਂਜੀ। ਠੀਕ ਹੈ। ਓਕੇ ਬਈ, ਲੱਗ ਗਈ ਆਖਰੀ ਲਾਈਨ ਵੀ।
ਐਨ ਬਹੁਤ ਵਧੀਆ ਹੋ ਗਿਆ ਹੁਣ।
ਹਾਂ।
ਹੁਣ ਇਹ ਕੱਲ੍ਹ ਨੂੰ ਸੀਮੈਂਟ ਪਾ ਦੇ ਥੋੜਾ ਥੋੜਾ।
ਠੀਕ ਹੈ ਜੀ।
ਹੈਂ?
ਠੀਕ ਹੈ।
ਐਨ ਫੇਰ ਠੀਕ ਹੈ।
ਹੁਣ ਸਾਈਡਾਂ ਤੇ ਦੱਸੋ ਬਾਬੇ ਕਿਵੇਂ ਲਾਈਏ?
ਸਾਈਡਾਂ ਤੇ ਤਾਂ ਹੁਣ ਆਏ
ਜਿੱਕਣਾ ਨਹੀਂ, ਜਿੱਕਣਾ ਇੱਕ ਆਹ ਲਾਏ ਆ ਸੀਮੈਂਟ ਜੇ ਚਾਹੇ ਲਾ ਦਈਏ ਕਿ ਦੂਆ ਸਿੰਪਲ ਸੀਮੈਂਟ ਪਾ ਕੇ ਲਾਈਏ?
ਇੱਕ ਜਿੱਕਣਾ ਦਾ ਹੈਗਾ ਉਹ ਲਾ ਦੇ, ਹੁਣ ਘੋਲਿਆ ਪਿਆ।
ਥੋੜਾ ਜਿਹਾ ਹੀ ਆ ਉਹ ਤਾਂ।
ਚਲੋ, ਉਹਦੇ ਬਾਅਦ ਹੁਣ ਉੱਪਰੇ
ਠੀਕ ਹੈ ਜੀ।
ਇਹ
ਪਾਣੀ ਨਿਕਲਦਾ, ਇੱਥੇ ਲਾ ਦੇਣੀ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਹੋਰ ਬਾਬਾ ਜੀ?
ਪਰਲੀ ਸਾਈਡ।
ਹਾਂਜੀ।
ਆਹ ਇਹਦਾ ਕੀ ਕਰਨਾ ਵੀ?
ਕਿਹਦਾ? ਇਹਦਾ ਤਾਂ ਐਂ ਰਹੂਗਾ ਇਹ। ਇਹ ਥੋੜੀ ਸੀਮੈਂਟ ਚ ਲਾਉਣੀ ਆ। ਬਾਈ ਦੇ ਆਹ ਕੱਖ ਕੁੱਖ ਪੱਟ ਦੇਣੇ ਵਿੱਚੋਂ। ਇਹਨੇ ਨਿੰਮਾ ਨਿਕਲ ਆਉਣਾ ਇਹਨ।
ਆਹੋ, ਵੀ ਕਿਸਾਨ ਕਰਕੇ ਇਹਨੇ ਜਿਹੜਾ ਜਿੱਥੇ ਉਹ ਨੀਵਾਂ ਜਿਹਾ ਉੱਥੇ ਵੀ।
ਠੀਕ ਹੈ। ਓਕੇ, ਬਸ ਤੁਸੀਂ ਕਹਿਤਾ, ਬਸ ਤੁਹਾਡੀ ਗੱਲ ਮੰਨ ਲਈ। ਠੀਕ ਹੈ ਜੀ। ਭਾਈ ਦੱਸੋ ਫਿਰ, ਠੀਕ ਆ?
ਉਹ ਦੇਖ।
ਪੱਥਰ।
ਹੈਂ?
ਪਰਾਂ ਕਿਆ ਪਾਇਆ ਬਜਰੀ ਇੱਕ ਨੇ?
ਸਾਰੇ ਚ ਬਜਰੀ, ਇੱਧਰ ਸੀਮੈਂਟ ਲਾ ਕੇ ਪਾਉਂਗਾ ਹੁਣ।
ਆਹ ਵਧੀਆ।
ਤੈਨੂੰ ਵਧੀਆ ਲੱਗਦਾ? ਮੈਂ ਕਿਹਾ ਭਾਈ, ਜੇ ਤੁਹਾਡੀ ਹਿੰਮਤ ਆ, ਬੈਠ ਕੇ ਚਾਹੇ ਰੰਗ ਕਰ ਲਓ।
ਨਾ, ਨਾ, ਵਧੀਆ ਲੱਗਦਾ।
ਨਾ, ਇਹ ਇਹਦੇ ਵਿੱਚ ਫਿਰ ਕੱਲ ਨੂੰ ਥੋੜਾ ਜਿਹਾ ਉਹਨੂੰ ਕਰ ਦੇਵੇ ਸੀਮੈਂਟ ਪਾ ਕੇ, ਹੈਂ?
ਸਾਰਾ ਇਹਨਾਂ ਨੇ ਹਿੱਲਣੇ ਨਹੀਂ।
ਮੈਂ ਨੇਰੂ ਪਾ ਦੂੰਗਾ ਵਿੱਚ।
ਨੇਰੂ ਪਾ ਦੇ ਮਾੜੇ ਮਾੜੇ।
ਪਾ ਦੇ। ਵਧੀਆ ਲੱਗਦੇ ਆ।
ਹੇਠਾਂ।
ਰੰਗ ਰੋਗਨ ਮਾਰ। ਆ ਮਿਰਚ ਲਾਈ ਹੋਈ ਵਿੱਚ ਉਹ ਫੁੱਲ।
ਫੁੱਲ ਆ ਜੀ।
ਤੇਰੇ ਵੀ ਤਾਂ ਲੱਗੇ ਵਾ ਫੁੱਲ ਆ, ਮਿਰਚ ਕਿੱਥੇ ਆ ਗਈ?
ਮੈਂ ਲਾ ਦੇਗਾ ਮਿਰਚ ਦਾ ਬੂਟਾ ਹੁੰਦਾ।
ਲੈ।
ਫੁੱਲਾਂ ਦੇ ਬੂਟੇ।
ਫੁੱਲਾਂ ਦੇ ਆ।
ਇਹ ਲੱਗਦੀ ਹੈ, ਦੇਖ ਲੈ ਮਿਰਚ ਉੱਕਣਾ ਦੀ।
ਉਹ ਪੱਤੇ ਜੇ ਤਾਂ ਉੱਕਣਾ ਦੇ ਉਹ ਆ।
ਮਿਰਚ ਲੱਗਦੀ ਆ।
ਫੁੱਲਾਂ ਦੇ।
ਵੱਢ ਲਿਆ ਤਾਈ ਕੱਖ?
ਪਿੱਛੇ ਪੱਟ ਦੇਣਾ ਤਾਂ ਬੈਗ
ਪੱਟੂਗੇ।
ਆ ਕਿਆ ਅੱਜ।
ਪਾਣੀ ਟੈਂਕੀ ਭਰ ਗਈ।
ਸੀਮੈਂਟ ਪਰਾਂ ਕਰ ਦੋ ਜਾ ਕੇ।
ਚੱਕ ਦੇਣਾ ਪਾਪਾ ਨੇ। ਹਾਂਜੀ ਤਾਈ, ਪਾਸ ਆ ਫਿਰ।
ਹਾਂ, ਹਾਂ, ਬਹੁਤ ਵਧੀਆ ਲੱਗਦੇ ਯਾਰ।
ਚੀਤਾ ਤਾਂ ਨਹੀਂ ਮਿਲਿਆ ਕੱਖ ਵੱਢਣ ਗਏ ਮੈਨੂੰ?
ਕੌਣ?
ਚੀਤਾ।
ਉੱਥੇ ਤਾਂ ਉੱਥੇ ਗਾਂਧੀ ਨੂੰ ਮਿਲੇ ਦੋ।
ਤੇਂਦੂਆ।
ਇਕੱਠੇ ਦੋ?
ਹਾਂ, ਕਹਿੰਦਾ ਮੇਰਾ ਤਾਂ ਬੋਲ ਨਹੀਂ ਨਿਕਲਿਆ ਸਾਲਾ। ਲੈ। ਕਹਿੰਦਾ ਛੋਟੇ ਸੀ, ਕਹਿੰਦਾ ਮੈਂ ਤਾਂ ਜਦੇ ਨੱਠਿਆ।
ਉਹ ਬਿੱਲਾ ਹੀ ਦੇਖ ਕੇ ਬੰਦਾ ਚੀਤਾ ਕਹੀ ਜਾਂਦਾ ਅੱਧਾ ਤਾਂ।
ਹਾਂ, ਐਡੇ ਐਡੇ ਤੇ ਕਹਿੰਦਾ। ਕੁੱਤੇ ਜਿੱਡੇ।
ਅੱਧਾ ਤਾਂ ਬੰਦਾ ਡਰਿਆ ਵਾ ਨਾ, ਜਦ ਨਾ ਤੈਨੂੰ ਡਰ ਪਏ ਆ, ਜੇ ਸਾਹਮਣੇ ਬਿੱਲਾ ਤੈਨੂੰ ਵੀ ਚੀਤਾ ਲੱਗੀ ਜਾਣਾ, ਜਿਹੜਾ ਤੈਨੂੰ ਹੋਰ ਰੱਸੀ ਦਾ ਸੱਪ ਲੱਗੀ ਜਾਂਦਾ ਨਾ।
ਨਹੀਂ, ਨਹੀਂ, ਹੋਊਗਾ ਜ਼ਰੂਰ।
ਸੱਪ ਤਾਂ ਮੈਂ ਕੱਲ ਦੇਖਿਆ ਹੈ ਤਾਈ, ਕੱਲ ਦੇਖਿਆ ਮੈਂ। ਤੇ ਉਹ ਚਮਕੌਰ ਢਾਬੇ ਵਾਲੀ ਸੜਕ ਤੇ।
ਫੇਰ?
ਸੜਕ ਜਿੱਡਾ ਸੱਪ ਹੋਣਾ, ਅੱਧੀ ਸੜਕ ਨਾਲੋਂ ਵੱਧ ਤਾ।
ਚਮਕੌਰ ਦੇਖਿਆ?
ਇਹ ਆਉਂਦਾ ਤਾਂ ਮਕੜੌਨੇ ਤੇ ਜਿਹੜਾ ਸੜਕ ਪਰ ਲੰਘਿਆ ਜਾਂਦਾ ਹੋਣਾ ਸੱਪ।
ਹੌਲੀ ਚਲਾਈ ਦੀ ਹੈ ਸੜਕ।
ਹੌਲੀ ਹੌਲੀ ਆਉਂਦਾ ਤਾਂ।
ਗਲੋਟੀਆਂ ਖਾ ਕੇ ਗਿਰੀ ਆ ਉੱਥੇ, ਦੇਖ ਲੈ। ਸੱਪ ਆ ਗਿਆ ਮੂਹਰੇ।
ਠੀਕ ਆ ਜੀ।
ਸੱਪ ਡੰਗ ਵੀ ਮਾਰਦਾ ਜੱਪ ਨੂੰ ਚੜ੍ਹਨਾ।
ਉਹੀ ਗੱਲ ਆ, ਆਰਾਮ ਆਰਾਮ ਨਾਲ ਜਾਓ ਬਸ।
ਚੱਲ ਦੇਖਦੇ ਆ, ਹੁਣ ਤਾਂ ਇਹਨੂੰ ਡਰ ਹੀ ਨੇ, ਹੁਣ ਇਹਨੇ ਤੇਂਦੂਆ ਲੱਭ ਦੇਣਾ।
ਨਾ, ਨਾ।
ਜਿੱਕਣਾ ਤਾਂ ਇਹ ਸੱਪ ਲੱਭ ਲੈਂਦਾ ਨਾ।
ਸੱਪ ਲੱਭ ਲੈਂਦਾ ਨਾ ਜਦ 1 ਮਿੰਟ ਚ।
ਉਹਦੇ ਕੋਲ ਫੋਨ ਹੁੰਦਾ, ਫਿਰ ਉਹਨੇ ਉਹ ਕਰ ਲੈਣਾ ਫੋਨ ਦੂਆ ਤਾਂ ਉਹਦੇ ਕੋਲ। ਦੂਆ ਹੁੰਦਾ ਫਿਰ ਪਤਾ
ਉਹ ਫੇਰ ਤਾਂ ਸਾਰੇ ਪਾਸੇ ਤੇਂਦੂਆ ਦਿਖੀ ਜਾਂਦਾ ਜੇ ਇੱਕ ਵਾਰੀ ਰੌਲਾ ਪੈ ਜਾਵੇ। ਪਰ ਓਨਾ ਚਿਰ ਬੰਦਾ ਸੱਚ ਵੀ ਨਹੀਂ ਮੰਨਦਾ ਜਿੰਨਾ ਚਿਰ ਆਪ ਨੂੰ ਨਹੀਂ ਦਿਖਦਾ। ਸਭ ਤੋਂ ਬੜਾ ਪੰਗਾ ਤਾਂ ਆਹ ਏ।
ਉਹ ਖਿੱਚੇ ਉਹਦੀ ਬਣਾਵੇ ਮੂਵੀ ਜੀ।
ਜਿੰਨਾ ਚਿਰ ਮੈਨੂੰ ਤੈਨੂੰ ਨਹੀਂ ਦਿਖਦਾ।
ਜਦ ਤੱਕ ਆਪ ਨੂੰ ਨਹੀਂ ਨਾ ਦਿਖਦਾ, ਜਦ ਤੱਕ ਨਹੀਂ ਵਿਸ਼ਵਾਸ ਹੁੰਦਾ ਕਿ ਹੈ ਉਰੇ।
ਹੁਣ ਭੋਲੂ ਨੇ ਦੇਖ ਦੇਣਾ, ਤੈਨੂੰ ਦੱਸ ਤਾਂ ਦਿੱਤਾ।
ਦੇਖਣਾ ਤਾਂ ਨਿਗਾਹ ਰੱਖਣੀ।
ਤਾਇਆ ਜੀ ਨੇ ਲੱਭ ਦੇਣਾ।
ਇਹਨੇ ਰਾਤ ਨੂੰ ਲੱਭੀ ਜਾਏਗਾ ਨਾ ਇੱਥੇ ਉੱਠ ਕੇ।
ਮਾਂ ਖਾਓ ਇੱਕ ਬੱਚਾ ਜਿਹਾ ਫਿਰਦਾ ਛੋਟਾ ਜਿਹਾ, ਖਾਓ ਨਹੀਂ ਉਹੀ।
ਉਹ ਆ ਉਹੀ ਫਿਰਦਾ ਤਾਂ ਮੋਟਰ 'ਤੇ ਦੇਖਿਆ, ਇੰਨਾ ਕਾ ਉਹ।
ਆਹੋ, ਮਾਂ ਖਾਓ ਨਹੀਂ ਉਹਨੂੰ ਤੈਨੂੰ ਵੀ ਦੇਖ ਗਿਆ।
ਛੋਟਾ ਜਿਹਾ ਤਾਂ ਉਹ।
ਜੇ ਬੱਚਾ ਫਿਰ ਤਾਂ ਫੇਰ ਨਹੀਂ ਹੈਗਾ।
ਬੱਚਾ ਨਾਲ ਮਾਰਦਾ, ਮੇਰੇ ਪਰ ਕੁੱਦ ਕੇ ਆਇਆ।
ਓਹੋ। ਹਾਂ। ਉਹ ਇੰਨਾ ਕੁ ਤਾਂ ਹੈਗਾ।
ਐਡਾ ਬੜਾ ਖਾਸਾ।
ਉਹ ਇੰਨਾ ਕਾ।
ਮੈਂ ਡੰਡਾ ਚੱਕਿਆ ਫਿਰ, ਫਿਰ ਗੋਲੀ ਹੋਇਆ ਸਾਲਾ। ਉਹ ਵੀਰ ਦੇ ਗੰਨੇ ਕਿਹਦੇ ਨੱਠ ਗਿਆ।
ਅੱਛਾ। ਚੱਲ ਠੀਕ ਆ ਫਿਰ।
ਠੀਕ ਹੈ।
ਵਧੀਆ ਲੱਗਦੇ ਆ ਨਾ।
ਫਿਰ ਲੱਗੇ ਆ ਹੁਣ, ਮਿਹਨਤ ਕਰੀ ਆ, ਲੱਗਣੇ ਆ ਵਧੀਆ ਤਾਈ ਜੀ।
ਭਾਈ ਮਿਹਨਤ ਨਾਲੇ ਆ।
ਹੋਰ ਉਹੀ ਗੱਲ ਆ।
ਹਾਂਜੀ, ਇੱਧਰ ਵੀ ਲਾਉਣ ਲੱਗ ਗਏ?
ਇੱਧਰ ਤਾਗਾ ਲਾ ਕੇ ਸਿੱਧੀ ਲਾਈ ਆ। ਨਾਲੇ ਪੱਥਰ ਇੱਧਰ ਖੜਾ ਲਾਉਣਾ ਕਹਿੰਦੇ।
ਹਾਂਜੀ, ਫਿਰ ਖੜਾ ਵਧੀਆ ਲੱਗਦਾ। ਖੜਾ ਵਧੀਆ ਲੱਗਦਾ, ਉੱਥੇ ਫਿਰ ਆਪਾਂ ਹੋਰ ਤਰੀਕੇ ਨਾਲ ਲਾਏ ਆ ਨਾ।
ਇੱਧਰ ਇੱਕ ਥੋੜਾ ਇੱਧਰ ਪਾਣੀ ਲੰਘਦਾ ਤਾ ਇਹਦਾ ਨੀਵਾਂ। ਇੱਥੇ ਸੀਮਿੰਟ ਜ਼ਿਆਦਾ ਪਾਤਾ, ਉੱਧਰ ਸੀਮਿੰਟ ਘੱਟ ਪਾਉਂਦੇ।
ਹਾਂਜੀ, ਹਾਂਜੀ। ਇੱਥੇ ਤੱਕ ਸੀਮਿੰਟ ਜ਼ਿਆਦਾ ਹੀ ਰੱਖਣਾ, ਗੱਭੇ ਤੱਕ।
ਹਾਂ, ਇੱਥੇ ਨੂੰ ਪਾਣੀ ਨਿਕਲਦਾ ਜਿੱਥੇ ਤੱਕ।
ਪੱਥਰ ਵੀ ਠੀਕ ਠੀਕ ਚ ਲਾਉਣੇ, ਬਹੁਤੇ ਬੜੇ ਨਹੀਂ ਲਾਉਣੇ।
ਬਹੁਤੇ ਬੜੇ ਨਹੀਂ ਲਾਉਣੇ।
ਠੀਕ ਹੈ ਜੀ।
ਵਧੀਆ ਲੱਗਦੇ?
ਹਾਂਜੀ, ਵਧੀਆ ਤਾਂ ਲੱਗਣੇ ਓ ਆ, ਮਿਹਨਤ ਲੱਗਦੀ ਆ, ਵਧੀਆ ਤਾਂ ਲੱਗਣੇ ਆ ਆਪੇ।
ਆਹ ਨਹੀਂ ਲੱਗਣੀਆਂ ਲਾਈਨਾਂ ਹੁਣ, ਇਹ ਲਾਈਨਾਂ ਕੱਲ੍ਹ ਨੂੰ ਲੱਗੂ।
ਠੀਕ ਹੈ ਜੀ, ਧੁੱਪਾਂ ਹੋ ਗਈਆਂ ਐਨ ਤੇਜ਼।
ਤੀਏ ਪੈਰ ਦੇਖਾਂਗੇ।
ਟਾਈਮ ਵੀ 12 ਵਜੇ ਚੱਲੇ ਨਾ, 11। ਦੇਖਾਂ। 10:30 ਹੋ ਚੱਲੇ।
ਹਾਂ, 10:30 ਕੇ ਹੋਏ।
ਲਾਈਨ ਤਾਂ ਐਨ ਠੀਕ ਲੱਗਦੀ ਆ।
ਠੀਕ ਹੈ ਨਾ?
ਚਲੋ, ਓਕੇ। ਕੀ ਲੱਗੇ ਨੀਰੂ ਪਾਉਣ? ਬਸ ਨੀਰੂ ਰਹਿ ਗਿਆ, ਬਾਕੀ ਤਾਂ ਹੋ ਗਿਆ ਆਪਣਾ ਹੁਣ ਕੰਮ। ਧੁੱਪਾਂ ਹੋ ਗਈ ਐਨ। ਬਸ ਕਰੀਏ ਹੁਣ ਤਾਂ। ਹਾਂਜੀ।
ਕਰਨਾ ਹੀ ਪੈਣਾ, ਉਹ ਕਰਨਾ ਹੁਣ।
ਬਸ ਆਪਣੀ ਹੋ ਗਈ ਹੁਣ, ਕਰਨਾ ਤਾਂ ਪੈਣਾ ਹੀ ਆ। ਦੇਖ ਲਓ, ਅਕਤੂਬਰ ਚੱਲ ਪਿਆ, ਹਲੇ ਵੀ ਇੰਨੀ ਧੁੱਪਾਂ ਏ, ਹੈਨਾ? ਗਰਮੀ ਇੰਨੀ ਇਸ ਵਾਰੀ ਜ਼ਿਆਦਾ ਏ। ਅਕਤੂਬਰ ਚ ਨਹੀਂ ਇੰਨੀ ਗਰਮੀ ਹੁੰਦੀ ਨਹੀਂ।
ਵੋਟਾਂ ਕਰਕੇ ਗਰਮੀ ਆ।
ਮਾਹੌਲ ਗਰਮ ਆ ਵੋਟਾਂ ਕਰਕੇ। ਤਾਂ ਰੱਬ ਕਹਿੰਦਾ ਮੈਂ ਵੀ ਫਿਰ ਮੌਸਮ ਗਰਮ ਹੀ ਰੱਖਾਂ। ਤਾਂ ਕਰਕੇ ਫਿਰ ਹੁਣ ਗਰਮ ਆ ਮੌਸਮ ਵੀ। ਹੋਰ ਬਾਬਾ ਜੀ ਵੀ ਆ ਗਏ। ਬਾਬਾ ਜੀ ਠੀਕ ਆ, ਦੱਸੋ ਫਿਰ। ਹਾਂਜੀ, ਠੀਕ ਆ। ਨੀਰੂ ਵੀ ਪਾਤਾ ਹੁਣ ਉੱਪਰ ਪੱਥਰਾਂ ਨੂੰ।
ਨੀਰੂ ਨੂੰ ਉਤਰ ਜਾਣਾ ਆਪੇ।
ਉਤਰ ਜੂਗਾ ਜੀ। ਠੀਕ ਹੈ, ਮੈਂ ਕਿਹਾ ਨਹੀਂ।
ਗੋਲ ਪੱਥਰ ਪਰ ਨਹੀਂ ਰਹਿੰਦਾ ਹੁੰਦਾ।
ਨਹੀਂ, ਫਿਰ ਜੇ ਸਲਾਹ ਬਣੀ ਰੰਗੇ ਕਰ ਦੂੰਗਾ ਕੋਈ ਵਧੀਆ ਜਿਹਾ ਕਰੀਮ ਜਿਹਾ ਰੰਗ ਪੱਥਰਾਂ ਤੇ, ਹੈਨਾ? ਹੈ ਬਾਪੂ ਜੀ? ਮੈਂ ਕਰੀਮ ਜਿਹਾ ਕੋਈ ਰੰਗ ਕਰ ਦੂੰਗਾ।
ਉਹ ਤੇਰੀ ਚੋਇਸ ਆ।
ਠੀਕ ਹੈ, ਚਲੋ ਹੋ ਗਿਆ ਨੀਰੂ ਦਾ ਵੀ। ਓਕੇ। ਹਾਂਜੀ। ਆਹ ਵਾਲੇ ਵੀ ਇਹ ਲੱਗਣੇ ਨਹੀਂ ਤੇ ਉਰੇ ਟੇਢੇ। ਉਹ ਲਾ ਤਾਂ ਦਿੱਤੇ ਟੇਢੇ। ਕਿਹੜੇ? ਉਹ ਤਾਂ ਖੜਮੇ ਲੱਗਣੇ ਆ।
ਕੰਧ ਦੀ ਸਪੋਰਟ ਕਰ ਖੜੇ ਆ। ਇਹ ਵੀ ਸਪੋਰਟ ਥੋੜੋ ਆ ਕੋਈ।
ਇਹ ਤਾਂ ਹੁਣ ਖੜਾ ਐ ਲੱਗਣੇ ਆ ਜੀ। ਠੀਕ ਹੈ ਨਾ? ਹਾਂਜੀ, ਪਾਉਂਗੇ ਬਾਪੂ ਜੀ? ਥੋੜਾ ਥੋੜਾ ਪਾ ਦੇਣਗੇ, ਥੋੜਾ ਥੋੜਾ ਪਾ ਦੋ।